ਅਸੀਂ ਜੋ ਸੋਚਦੇ ਹਾਂ, ਉਹ ਜ਼ਿੰਦਗੀ ਨਹੀਂ ਹੁੰਦੀ। ਸਾਡੇ ਨਾਲ ਜੋ ਹੁੰਦਾ ਹੈ, ਉਹ ਜ਼ਿੰਦਗੀ ਹੁੰਦੀ ਹੈ। ਉਸ ਦੇ ਸਾਹਮਣੇ ਰੋਣਾ, ਜੋ ਹੰਝੂ ਡਿੱਗਣ ਦਾ ਦਰਦ ਸਮਝ ਸਕੇ, ਉਸ ਤੋਂ ਦੁਆਵਾਂ ਲੈਣਾ, ਜੋ ਦੁਆਵਾਂ ਦਿਲ ਤੋਂ ਦੇ ਸਕੇ ਤੇ ਰਿਸ਼ਤਾ ਉਸ ਨਾਲ ਹੀ ਰੱਖਣਾ, ਜੋ ਤੁਹਾਡੇ ਰਿਸ਼ਤੇ ਦਾ ਮੁੱਲ ਸਮਝ ਸਕੇ। ਇਨਸਾਨ ਘਰ ਬਦਲਦਾ ਹੈ, ਲਿਬਾਸ ਬਦਲਦਾ ਹੈ, ਰਿਸ਼ਤੇ ਬਦਲਦਾ ਹੈ, ਦੋਸਤ ਬਦਲਦਾ ਹੈ, ਪਰ ਫਿਰ ਵੀ ਪਰੇਸ਼ਾਨ ਰਹਿੰਦਾ ਹੈ, ਕਿਉਂਕਿ ਉਹ ਖੁਦ ਨੂੰ ਨਹੀਂ ਬਦਲਦਾ। ਜ਼ਖਮ ਉਹੀ ਹੈ ਜੋ ਲੁਕਾ ਲਿਆ ਜਾਵੇ, ਜੋ ਦਿਖਾ ਦਿੱਤਾ ਜਾਵੇ ਉਸ ਨੂੰ ਤਮਾਸ਼ਾ ਕਹਿੰਦੇ ਹਨ। ਮਤਲਬੀ ਇਨਸਾਨ ਹੀ ਚੰਗੇ ਹੁੰਦੇ ਨੇ, ਜਿਨ੍ਹਾਂ ਨੂੰ ਆਪਣੇ ਆਪ ਤੋਂ ਬਿਨਾਂ ਕਿਸੇ ਤੋਂ ਵੀ ਕੋਈ ਮਤਲਬ ਨਹੀਂ ਹੁੰਦਾ। ਤੇ ਇੱਕ ਅਸੀਂ ਹਾਂ ਜੋ ਦੂਸਰਿਆਂ ਤੋਂ ਮਤਲਬ ਰੱਖਦੇ ਹੋਏ ਖੁਦ ਨੂੰ ਸਮਝ ਨਹੀਂ ਪਾਉਂਦੇ। ਉਹ ਲੋਕ ਕਦੇ ਵੀ ਕਿਸੇ ਦੇ ਨਹੀਂ ਹੁੰਦੇ ਜੋ ਦੋਸਤਾਂ ਤੇ ਰਿਸ਼ਤਿਆਂ ਨੂੰ ਕੱਪੜਿਆਂ ਦੀ ਤਰ੍ਹਾਂ ਬਦਲਦੇ ਨੇ। ਰਿਸ਼ਤੇ ਖਰਾਬ ਹੋਣ ਦੀ ਵੀ ਇੱਕ ਵਜ੍ਹਾ ਇਹ ਹੈ ਕਿ ਲੋਕ ਅਕਸਰ ਟੁੱਟਣਾ ਪਸੰਦ ਕਰਦੇ ਨੇ, ਪਰ ਝੁਕਣਾ ਪਸੰਦ ਨਹੀਂ ਕਰਦੇ। ਕਮਾਲ ਦੀ ਗੱਲ ਹੈ, ਪੈਸਾ ਇਨਸਾਨ ਨੂੰ ਉੱਪਰ ਲਿਜਾ ਸਕਦਾ ਹੈ, ਪਰ ਇਨਸਾਨ ਪੈਸੇ ਨੂੰ ਉੱਪਰ ਨਹੀਂ ਲਿਜਾ ਸਕਦਾ। ਕਿਸੇ ਦੇ ਅੰਦਰ ਪ੍ਰੇਮ ਜਗਾ ਕੇ ਉਸ ਨੂੰ ਛੱਡ ਦੇਣਾ ਉਸ ਦੀ ਹੱਤਿਆ ਕਰਨ ਦੇ ਬਰਾਬਰ ਹੁੰਦਾ ਹੈ। ਕ੍ਰੋਧ ਤੇ ਤੂਫਾਨ ਦੋਨੋਂ ਬਰਾਬਰ ਹੁੰਦੇ ਨੇ। ਸ਼ਾਂਤ ਹੋਣ ਦੇ ਬਾਅਦ ਹੀ ਪਤਾ ਲੱਗਦਾ ਹੈ ਕਿ ਨੁਕਸਾਨ ਕਿੰਨਾ ਕੁ ਹੋਇਆ। ਸਾਹਮਣੇ ਮਿੱਠੀਆਂ-ਮਿੱਠੀਆਂ ਗੱਲਾਂ ਕਰਨ ਤੇ ਪਿੱਠ ਪਿੱਛੇ ਕੰਮ ਵਿਗਾੜਨ, ਇਹੋ ਜਿਹੇ ਦੋਸਤਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਪਹਿਲੀ ਵਾਰ ਅਸੀਂ ਹਮੇਸ਼ਾ ਗਲਤ ਇਨਸਾਨ ਨੂੰ ਪਸੰਦ ਕਰ ਲੈਂਦੇ ਹਾਂ ਤੇ ਜਦੋਂ ਚੰਗੇ ਲੋਕ ਮਿਲਦੇ ਨੇ ਤਾਂ ਅਸੀਂ ਇਤਬਾਰ ਕਰਨਾ ਹੀ ਛੱਡ ਦਿੰਦੇ ਹਾਂ। ਸੁਪਨਾ ਇੱਕ ਵੇਖੋਗੇ, ਮੁਸ਼ਕਲਾਂ ਹਜ਼ਾਰਾਂ ਆਉਣਗੀਆਂ, ਪਰ ਉਹ ਸਮਾਂ ਬਹੁਤ ਸੋਹਣਾ ਹੋਵੇਗਾ ਜਦੋਂ ਤੁਹਾਡੀ ਕਾਮਯਾਬੀ ਸ਼ੋਰ ਮਚਾਵੇਗੀ। ਉਚਾਈਆਂ 'ਤੇ ਉਹੀ ਪਹੁੰਚਦੇ ਨੇ ਜੋ ਬਦਲੇ ਦੀ ਜਗ੍ਹਾ ਬਦਲਾਵ ਦੀ ਸੋਚ ਰੱਖਦੇ ਨੇ। ਜਿਸ ਇਨਸਾਨ ਦੀ ਸੋਚ ਤੇ ਨੀਅਤ ਚੰਗੀ ਹੁੰਦੀ ਹੈ, ਪਰਮਾਤਮਾ ਬੁਰੇ ਵਕਤ ਵਿੱਚ ਵੀ ਉਸ ਦੀ ਮਦਦ ਕਰਨਾ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਆਉਂਦੇ ਨੇ। ਇਹ ਕਲਯੁੱਗ ਹੈ। ਇੱਥੇ ਲੋਕ ਆਪਣੀ ਪਰੇਸ਼ਾਨੀ ਤੋਂ ਘੱਟ, ਬਲਕਿ ਦੂਸਰਿਆਂ ਦੀ ਖੁਸ਼ੀ ਤੋਂ ਜ਼ਿਆਦਾ ਦੁਖੀ ਹੁੰਦੇ ਨੇ। ਸਮੇਂ ਦੇ ਨਾਲ ਬਦਲ ਜਾਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਸਮਾਂ ਬਦਲਣਾ ਸਿਖਾਉਂਦਾ ਹੈ, ਰੁਕਣਾ ਨਹੀਂ। ਜਦੋਂ ਕਿਸੇ ਵਿਅਕਤੀ ਨੂੰ ਕਿਸੇ ਆਪਣੇ ਤੋਂ ਧੋਖਾ ਮਿਲਦਾ ਹੈ, ਤਾਂ ਉਹ ਕਿਸੇ ਵੀ ਇਨਸਾਨ ਉੱਪਰ ਭਰੋਸਾ ਕਰਨ ਤੋਂ ਪਹਿਲਾਂ ਹਜ਼ਾਰਾਂ ਵਾਰ ਸੋਚਦਾ ਹੈ। ਇੱਕ ਵਾਰ ਪੂਰੇ ਮਨ ਤੋਂ ਕੀਤੀ ਕੋਸ਼ਿਸ਼ ਸੈਂਕੜੇ ਅਧੂਰੀਆਂ ਕੋਸ਼ਿਸ਼ਾਂ ਤੋਂ ਜ਼ਿਆਦਾ ਪ੍ਰਭਾਵੀ ਹੁੰਦੀ ਹੈ। ਇੱਕ ਅਲੱਗ ਪਹਿਚਾਣ ਬਣਾਉਣ ਦੀ ਆਦਤ ਹੈ ਮੇਰੀ ਕਿ ਤਕਲੀਫ਼ਾਂ ਵਿੱਚ ਵੀ ਮੁਸਕਰਾਉਣ ਦੀ ਆਦਤ ਹੈ ਮੇਰੀ। ਕਿਉਂ ਬਣਾਂ ਮੈਂ ਕਿਸੇ ਹੋਰ ਦੀ ਤਰ੍ਹਾਂ, ਜਦੋਂ ਜ਼ਮਾਨੇ ਵਿੱਚ ਹੀ ਕੋਈ ਮੇਰੇ ਜਿਹਾ ਨਹੀਂ। ਕੰਡਿਆਂ ਤੋਂ ਕੀ ਸ਼ਿਕਵਾ, ਉਹ ਤਾਂ ਮਜਬੂਰ ਨੇ ਆਪਣੀ ਫਿਤਰਤ ਤੋਂ। ਦੁੱਖ ਤਾਂ ਉਦੋਂ ਹੋਇਆ ਜਦੋਂ ਫੁੱਲ ਵੀ ਜ਼ਖ਼ਮ ਦੇਣ ਲੱਗੇ। ਰਾਤ ਭਰ ਸੜਦਾ ਰਿਹਾ ਇਹ ਦਿਲ ਉਸ ਦੀ ਯਾਦ ਵਿੱਚ। ਸਮਝ ਨਹੀਂ ਆਉਂਦਾ ਕਿ ਦਰਦ ਪਿਆਰ ਕਰਨ ਨਾਲ ਹੁੰਦਾ ਹੈ ਜਾਂ ਯਾਦ ਕਰਨ ਨਾਲ। ਮਨ ਦੀ ਸੋਚ ਜੇਕਰ ਸੁੰਦਰ ਹੋਵੇ ਤਾਂ ਸਾਰਾ ਸੰਸਾਰ ਸੁੰਦਰ ਲੱਗਦਾ ਹੈ। ਉੱਜੜਿਆ ਉੱਜੜਿਆ ਜਿਹਾ ਇਹ ਸ਼ਹਿਰ ਲੱਗਦਾ ਹੈ, ਸਾਨੂੰ ਤਾਂ ਇਹ ਕੁਦਰਤ ਦਾ ਕਹਿਰ ਲੱਗਦਾ ਹੈ। ਇਨਸਾਨ ਨੇ ਕੀਤੀ ਇਹੋ ਜਿਹੀ ਵੀ ਕੀ ਤਰੱਕੀ ਕਿ ਅੱਜ ਕੱਲ੍ਹ ਇਨਸਾਨ ਨੂੰ ਹੀ ਇਨਸਾਨ ਤੋਂ ਡਰ ਲੱਗਦਾ ਹੈ। ਇੱਛਾਵਾਂ ਜਦੋਂ ਦਿਲ ਤੋਂ ਰੁਖਸਤ ਹੋ ਗਈਆਂ ਤਾਂ ਯਕੀਨ ਕਰਿਓ, ਜ਼ਿੰਦਗੀ ਵਿੱਚ ਫੁਰਸਤ ਹੀ ਫੁਰਸਤ ਹੋ ਜਾਵੇਗੀ। ਹੁੰਦਾ ਹੋਵੇਗਾ ਹੁਨਰ ਚੁੱਪ ਰਹਿਣ ਦਾ ਲੋਕਾਂ ਵਿੱਚ, ਸਾਡੇ ਵਿੱਚ ਤਾਂ ਸਾਫ਼-ਸਾਫ਼ ਕਹਿਣ ਦਾ ਐਬ ਹੈ। ਪਨਾਹ ਮਿਲ ਜਾਵੇ ਰੂਹ ਨੂੰ ਜਿਸ ਦਾ ਹੱਥ ਫੜ ਕੇ, ਇਹੋ ਜਿਹੀ ਹਥੇਲੀ 'ਤੇ ਆਪਣਾ ਘਰ ਬਣਾ ਲਓ। ਪਹਿਲਾਂ ਜੋ ਉਮਰ ਵਿੱਚ ਵੱਡੇ ਹੁੰਦੇ ਸੀ, ਉਹਨਾਂ ਦਾ ਸਨਮਾਨ ਹੁੰਦਾ ਸੀ। ਅੱਜ ਕੱਲ੍ਹ ਜੋ ਆਮਦਨ ਵਿੱਚ ਵੱਡਾ ਹੋਵੇ, ਉਸ ਦਾ ਸਨਮਾਨ ਹੁੰਦਾ ਹੈ। ਅਕਸਰ ਅਸੀਂ ਉਹਨਾਂ ਲੋਕਾਂ ਦੇ ਹੱਥੋਂ ਆਪਣਾ ਮਜ਼ਾਕ ਬਣਾਉਂਦੇ ਹਾਂ, ਜਿਨ੍ਹਾਂ ਨੂੰ ਅਸੀਂ ਮਾੜੇ ਸਮੇਂ ਵਿੱਚ ਆਪਣੀ ਸਾਰੀ ਸੱਚਾਈ ਦੱਸਦੇ ਹਾਂ। ਕੁਝ ਲੋਕ ਇਸ ਲਈ ਵੀ ਜੀ ਰਹੇ ਨੇ ਕਿਉਂਕਿ ਉਹ ਮਰ ਨਹੀਂ ਸਕਦੇ। ਦੁਨੀਆ ਦਾ ਇਹੀ ਦਸਤੂਰ ਹੈ, ਸਾਥ ਉੱਥੋਂ ਤੱਕ, ਮਤਲਬ ਜਿੱਥੋਂ ਤੱਕ। ਰਿਸ਼ਤਿਆਂ ਨੂੰ ਤੋੜਨ ਲਈ ਗਲਤੀਆਂ ਦੀ ਜ਼ਰੂਰਤ ਨਹੀਂ ਪੈਂਦੀ। ਅੱਜ ਕੱਲ੍ਹ ਸਵਾਰਥ ਪੂਰਾ ਹੁੰਦੇ ਹੀ ਰਿਸ਼ਤਾ ਆਪਣੇ ਆਪ ਟੁੱਟ ਜਾਂਦਾ ਹੈ। ਜਿਨ੍ਹਾਂ ਦੀਆਂ ਗਲਤੀਆਂ 'ਤੇ ਵੀ ਅਸੀਂ ਰਿਸ਼ਤਾ ਨਿਭਾਉਂਦੇ ਹਾਂ, ਉਹੀ ਸਾਨੂੰ ਫਾਲਤੂ ਹੋਣ ਦਾ ਅਹਿਸਾਸ ਦਿਵਾਉਂਦੇ ਨੇ। ਜੇਕਰ ਇੱਕ ਵਾਰ ਰਿਸ਼ਤੇ ਨੂੰ ਬਚਾਉਣ ਦੇ ਲਈ ਝੁਕ ਜਾਈਏ ਤਾਂ ਲੋਕ ਗਲਤਫਹਿਮੀ ਪਾਲ ਲੈਂਦੇ ਨੇ ਕਿ ਹੁਣ ਹਰ ਵਾਰ ਝੁਕਣਗੇ। ਜਦੋਂ ਕੋਈ ਇਨਸਾਨ ਦੂਸਰਿਆਂ ਤੋਂ ਧੋਖਾ ਖਾਂਦਾ ਤਾਂ ਉਹਨਾਂ ਨਾਲ ਲੜ ਪੈਂਦਾ ਹੈ, ਪਰ ਜਦੋਂ ਉਹ ਇਨਸਾਨ ਆਪਣਿਆਂ ਤੋਂ ਧੋਖਾ ਖਾਂਦਾ ਹੈ ਤਾਂ ਚੁੱਪ ਹੋ ਜਾਂਦਾ ਹੈ, ਇਹ ਸੋਚ ਕੇ ਕਿ ਰਿਸ਼ਤੇ 'ਚ ਦਰਾਰ ਨਾ ਪੈ ਜਾਵੇ। ਅਸੀਂ ਤੇਰੀ ਗੱਲ ਦਾ ਕਦੇ ਵੀ ਬੁਰਾ ਨਹੀਂ ਮੰਨਿਆ। ਯਾਦ ਰੱਖੋ, ਜ਼ਿੰਦਗੀ ਖੁਸ਼ਹਾਲ ਹੁੰਦੀ ਨਹੀਂ, ਇਸ ਨੂੰ ਖੁਸ਼ਹਾਲ ਬਣਾਉਣਾ ਪੈਂਦਾ ਹੈ। ਜੇਕਰ ਪਰਮਾਤਮਾ ਨੇ ਤੁਹਾਡੇ ਤੋਂ ਉਹ ਲੈ ਲਿਆ ਜਿਸ ਨੂੰ ਗਵਾਉਣ ਬਾਰੇ ਤੁਸੀਂ ਕਦੇ ਸੋਚਿਆ ਵੀ ਨਾ ਹੋਵੇ, ਤਾਂ ਇਹ ਲਾਜ਼ਮੀ ਹੈ ਕਿ ਉਹ ਕੁਝ ਅਜਿਹਾ ਵੀ ਦੇਵੇਗਾ ਜਿਸ ਨੂੰ ਪਾਉਣ ਬਾਰੇ ਤੁਸੀਂ ਕਦੇ ਸੋਚਿਆ ਨਹੀਂ ਸੀ।
ਜਦੋਂ ਸੋਚ ਵਿੱਚ ਹੀ ਬਿਮਾਰੀ ਲੱਗ ਜਾਵੇ ਤਾਂ ਇਨਸਾਨ ਹੋਸ਼ ਵਿੱਚ ਹੁੰਦਾ ਹੋਇਆ ਵੀ ਬੇਹੋਸ਼ ਰਹਿੰਦਾ ਹੈ। ਹਰ ਕਿਸੇ ਨੂੰ ਚੰਗਾ ਸਮਝਣਾ ਛੱਡ ਦਿਓ, ਕਿਉਂਕਿ ਅੰਦਰ ਤੋਂ ਲੋਕ ਉਹ ਨਹੀਂ ਹੁੰਦੇ ਜੋ ਬਾਹਰੋਂ ਦਿਖਾਈ ਦਿੰਦੇ ਨੇ। ਝੂਠ ਵੀ ਬੜਾ ਅਜੀਬ ਹੁੰਦਾ ਹੈ, ਖੁਦ ਬੋਲੀਏ ਤਾਂ ਚੰਗਾ ਲੱਗਦਾ ਹੈ, ਦੂਸਰੇ ਬੋਲਣ ਤਾਂ ਗੁੱਸਾ ਆਉਂਦਾ ਹੈ। ਜ਼ਿੰਦਗੀ 'ਚ ਕਠਿਨਾਈਆਂ ਆਉਣ ਤਾਂ ਉਦਾਸ ਨਾ ਹੋਵੋ, ਕਿਉਂਕਿ ਔਖੇ ਰੋਲ ਹਮੇਸ਼ਾ ਚੰਗੇ ਐਕਟਰ ਨੂੰ ਹੀ ਦਿੱਤੇ ਜਾਂਦੇ ਨੇ। ਕਿੰਨੀ ਅਜੀਬ ਹੈ ਇਹ ਦੁਨੀਆ, ਇੱਥੇ ਝੂਠ ਨਹੀਂ ਸੱਚ ਬੋਲਣ ਨਾਲ ਰਿਸ਼ਤੇ ਟੁੱਟ ਜਾਂਦੇ ਨੇ। ਕੋਈ ਤੁਹਾਡੇ ਨਾਲ ਜਿਵੇਂ ਦਾ ਵਿਵਹਾਰ ਕਰੇ, ਉਸ ਨਾਲ ਉਵੇਂ ਦਾ ਵਿਵਹਾਰ ਕਰਕੇ ਤੁਸੀਂ ਜਿਵੇਂ ਦੇ ਹੋ ਉਵੇਂ ਹੀ ਰਹੋ, ਕਿਉਂਕਿ ਤੁਹਾਡਾ ਵਿਵਹਾਰ ਹੀ ਤੁਹਾਡੀ ਪਹਿਚਾਣ ਹੈ। ਨਹੀਂ ਰਹੀ ਸ਼ਿਕਾਇਤ ਹੁਣ ਮੈਨੂੰ ਤੇਰੀ ਨਜ਼ਰਅੰਦਾਜ਼ੀ ਨਾਲ, ਤੂੰ ਬਾਕੀਆਂ ਨੂੰ ਖੁਸ਼ ਰੱਖ, ਅਸੀਂ ਇਕੱਲੇ ਹੀ ਚੰਗੇ ਹਾਂ। ਚੰਗੇ ਦੋਸਤ ਉਹਨਾਂ ਤਾਰਿਆਂ ਦੀ ਤਰ੍ਹਾਂ ਹੁੰਦੇ ਨੇ ਜੋ ਭਾਵੇਂ ਹੀ ਰੋਸ਼ਨੀ ਵਿੱਚ ਦਿਖਾਈ ਨਾ ਦਿੰਦੇ ਹੋਣ, ਪਰ ਮੁਸ਼ਕਲ ਹਾਲਾਤਾਂ ਵਿੱਚ ਹਮੇਸ਼ਾ ਸਾਥ ਦਿੰਦੇ ਨੇ। ਜੋ ਲੋਕ ਦਿਲ ਦੇ ਚੰਗੇ ਹੁੰਦੇ ਨੇ, ਦਿਮਾਗ ਵਾਲੇ ਉਹਨਾਂ ਦਾ ਖੂਬ ਫਾਇਦਾ ਉਠਾਉਂਦੇ ਨੇ। ਝੂਠੇ ਵਿਅਕਤੀ ਦੀ ਉੱਚੀ ਆਵਾਜ਼ ਸੱਚੇ ਵਿਅਕਤੀ ਨੂੰ ਚੁੱਪ ਕਰਾ ਦਿੰਦੀ ਹੈ, ਪਰ ਸੱਚੇ ਵਿਅਕਤੀ ਦੀ ਚੁੱਪ ਝੂਠੇ ਵਿਅਕਤੀ ਦੀਆਂ ਜੜ੍ਹਾਂ ਹਿਲਾ ਦਿੰਦੀ ਹੈ। ਖਾਮੋਸ਼ ਰਹਿ ਕੇ ਖਰੀਦ ਲਈਆਂ ਦੂਰੀਆਂ ਅਸੀਂ, ਸ਼ਬਦ ਖਰਚ ਕਰਨਾ ਅਸੀਂ ਜ਼ਰੂਰੀ ਨਹੀਂ ਸਮਝਿਆ। ਬਾਹਰ ਤੋਂ ਸੁਲਝਿਆ ਹੋਇਆ ਦਿਖਣ ਲਈ ਅੰਦਰ ਤੋਂ ਬਹੁਤ ਉਲਝਣਾ ਪੈਂਦਾ ਹੈ। ਦੁਨੀਆਂਦਾਰੀ ਨਾਲ ਰੂਬਰੂ ਹੋਇਆਂ ਤਾਂ ਪਤਾ ਲੱਗਿਆ ਕਿ ਜਿਸਮ ਵਿੱਚ ਜ਼ਮੀਰ ਦਾ ਹੋਣਾ ਉਨਾ ਜ਼ਰੂਰੀ ਨਹੀਂ ਜਿੰਨਾ ਜੇਬ ਵਿੱਚ ਪੈਸਾ ਹੋਣਾ ਜ਼ਰੂਰੀ ਹੁੰਦਾ ਹੈ। ਉਹ ਇਨਸਾਨ ਜੋ ਤੁਹਾਨੂੰ ਵਕਤ ਦੇਣਾ ਜ਼ਰੂਰੀ ਨਹੀਂ ਸਮਝਦਾ, ਤੁਹਾਨੂੰ ਕੀ ਲੱਗਦਾ ਹੈ ਕਿ ਉਹ ਤੁਹਾਡਾ ਸਾਥ ਨਿਭਾਏਗਾ? ਦਰਦ ਸਹਿੰਦੇ-ਸਹਿੰਦੇ ਇਨਸਾਨ ਉਸ ਮੋੜ 'ਤੇ ਆ ਜਾਂਦਾ ਹੈ ਕਿ ਉਸ ਨੂੰ ਹਰ ਨਵਾਂ ਦਰਦ ਛੋਟਾ ਲੱਗਣ ਲੱਗਦਾ ਹੈ। ਵਕਤ ਜਦੋਂ ਪਾਸਾ ਬਦਲਦਾ ਹੈ ਤਾਂ ਬਾਜ਼ੀਆਂ ਨਹੀਂ, ਜ਼ਿੰਦਗੀ ਬਦਲ ਦਿੰਦਾ ਹੈ। ਤਮਾਸ਼ਾ ਸੱਚ ਦਾ ਹੀ ਹੁੰਦਾ ਹੈ, ਝੂਠ ਦੀ ਤਾਂ ਹਮੇਸ਼ਾ ਤਾਰੀਫ਼ ਹੀ ਹੁੰਦੀ ਹੈ। ਜੇਕਰ ਕੋਈ ਚੁੱਪ ਰਹਿੰਦਾ ਹੈ ਤਾਂ ਇਹ ਨਾ ਸਮਝੋ ਕਿ ਉਹ ਬੇਵਕੂਫ ਹੈ, ਉਸ ਨੂੰ ਕੁਝ ਨਹੀਂ ਆਉਂਦਾ। ਮੈਂ ਅਕਸਰ ਬੁੱਧੀਮਾਨ ਇਨਸਾਨਾਂ ਨੂੰ ਘੱਟ ਬੋਲਦੇ ਤੇ ਮੂਰਖ ਜ਼ਰੂਰਤਾਂ ਤੋਂ ਜ਼ਿਆਦਾ ਬੋਲਦੇ ਵੇਖਿਆ ਹੈ। ਸੱਚੇ ਲੋਕਾਂ ਨੂੰ ਝੂਠ ਦਾ ਸ਼ਾਇਦ ਪਤਾ ਨਾ ਹੋਵੇ, ਪਰ ਝੂਠੇ ਲੋਕਾਂ ਨੂੰ ਸੱਚ ਦਾ ਹਮੇਸ਼ਾ ਪਤਾ ਹੁੰਦਾ ਹੈ। ਹਰ ਕਿਸੇ ਦੀ ਜ਼ਿੰਦਗੀ 'ਚ ਇਹ ਸਮਾਂ ਜ਼ਰੂਰ ਆਉਂਦਾ ਹੈ ਕਿ ਉਸ ਸਮੇਂ ਨਾ ਤਾਂ ਕਿਸੇ ਨਾਲ ਬਹਿਸ ਕਰਨ ਦਾ ਮਨ ਕਰਦਾ ਹੈ ਤੇ ਨਾ ਹੀ ਕਿਸੇ ਨੂੰ ਸਮਝਾਉਣ ਦਾ ਮਨ ਕਰਦਾ ਹੈ। ਇਸ਼ਕ ਨੂੰ ਕਦੇ ਵੀ ਹੈਸੀਅਤ ਦੇ ਤਰਾਜੂ ਵਿੱਚ ਨਾ ਤੋਲੋ, ਕਿਉਂਕਿ ਇਸ਼ਕ ਦਿਲ ਦੇਖ ਕੇ ਹੁੰਦਾ ਹੈ, ਹੈਸੀਅਤ ਦੇਖ ਕੇ ਨਹੀਂ। ਬਹੁਤ ਕੁਝ ਦਿੰਦੀ ਹੈ ਇਹ ਜ਼ਿੰਦਗੀ। ਕਿਸੇ 'ਤੇ ਯਕੀਨ ਕਰੋ ਤਾਂ ਧੋਖਾ, ਨਾ ਕਰੀਏ ਤਾਂ ਇਕੱਲਾਪਣ ਮਿਲਦਾ ਹੈ।
ਚਲੋ ਚੰਗਾ ਹੋਇਆ, ਪਤਾ ਤਾਂ ਲੱਗਿਆ ਕਿ ਬਹੁਤੀ ਕਰੀਬੀ ਵਧਾਉਣ ਨਾਲ ਰਿਸ਼ਤੇ ਟੁੱਟ ਵੀ ਜਾਂਦੇ ਨੇ। ਜਦੋਂ ਕਿਸੇ ਦੀ ਇਗਨੋਰ ਕਰਨ ਦੀ ਆਦਤ ਹੱਦ ਪਾਰ ਕਰ ਜਾਵੇ ਤਾਂ ਅਜਨਬੀ ਬਣ ਜਾਣਾ ਹੀ ਮੁਨਾਸਿਬ ਹੁੰਦਾ ਹੈ। ਗੱਲਾਂ ਨਾਲ ਦਿੱਤੇ ਤਾਅਨਿਆਂ ਦੇ ਜ਼ਖ਼ਮ ਬਹੁਤ ਗਹਿਰੇ ਹੁੰਦੇ ਨੇ, ਕਤਲ ਵੀ ਹੋ ਜਾਂਦੇ ਨੇ ਤੇ ਖੰਜਰ ਵੀ ਨਹੀਂ ਦਿਸਦੇ। ਜ਼ਹਿਰ ਇੱਕ ਨੇ ਦਿੱਤਾ ਤੇ ਜ਼ਹਿਰੀਲੇ ਸਾਰੇ ਲੱਗਣ ਲੱਗੇ। ਤੁਸੀਂ ਕਿੰਨੇ ਵੀ ਮਿਡਲ ਕਲਾਸ ਦੇ ਕਿਉਂ ਨਾ ਹੋਵੋ, ਪਰ ਤੁਹਾਡੀ ਸੋਚ ਹਮੇਸ਼ਾ ਹਾਈ ਕਲਾਸ ਦੀ ਹੋਣੀ ਚਾਹੀਦੀ ਹੈ। ਕਿਸੇ ਦਾ ਬੁਰਾ ਕਰਕੇ ਕਦੇ ਖੁਸ਼ ਨਾ ਹੋਇਓ, ਕਿਉਂਕਿ ਜਦੋਂ ਉੱਪਰ ਵਾਲਾ ਹਿਸਾਬ ਕਰਦਾ ਹੈ ਤਾਂ ਉਹ ਸੰਭਲਣ ਦੇ ਤਾਂ ਕੀ, ਰੋਣ ਦੇ ਵੀ ਲਾਇਕ ਨਹੀਂ ਛੱਡਦਾ। ਹਵਾਵਾਂ ਜੇਕਰ ਮੌਸਮ ਦਾ ਰੁਖ਼ ਬਦਲ ਸਕਦੀਆਂ ਹਨ ਤਾਂ ਦੁਆਵਾਂ ਮੁਸੀਬਤ ਦੇ ਪਲ ਵੀ ਬਦਲ ਸਕਦੀਆਂ ਨੇ। ਪਾਣੀ ਦਾ ਸਵਾਦ ਉਸ ਸਮੇਂ ਲਿਆ ਜਾਂਦਾ ਹੈ ਜਦੋਂ ਤੁਸੀਂ ਪਿਆਸੇ ਹੋਵੋ। ਠੀਕ ਉਸੇ ਤਰ੍ਹਾਂ ਇੱਕ ਸੱਚੇ ਇਨਸਾਨ ਦੇ ਪ੍ਰੇਮ ਤੇ ਉਸ ਦਾ ਮਹੱਤਵ ਉਸ ਸਮੇਂ ਪਤਾ ਚੱਲਦਾ ਹੈ ਜਦੋਂ ਤੁਸੀਂ ਇਕੱਲੇ ਹੁੰਦੇ ਹੋ। ਜਿੰਨਾ ਗਹਿਰਾ ਪਿਆਰ ਹੁੰਦਾ ਹੈ, ਉਨਾ ਹੀ ਗਹਿਰਾ ਵਾਰ ਹੁੰਦਾ ਹੈ। ਸੰਭਾਲ ਕੇ ਰੱਖੀ ਹੋਈ ਚੀਜ਼ ਤੇ ਧਿਆਨ ਨਾਲ ਸੁਣੀ ਹੋਈ ਗੱਲ ਕਦੇ ਨਾ ਕਦੇ ਕੰਮ ਆ ਹੀ ਜਾਂਦੀ ਹੈ। ਚੰਗੀ ਸੈਲਫੀ ਲੈਣ ਨਾਲ ਚੰਗੀ ਇਮੇਜ ਨਹੀਂ ਬਣਦੀ, ਬਲਕਿ ਚੰਗੇ ਕੰਮ ਤੇ ਮਿਹਨਤ ਕਰਕੇ ਚੰਗੀ ਇਮੇਜ ਬਣਦੀ ਹੈ। ਬਹੁਤ ਮਿਲਣਗੇ ਤੁਹਾਨੂੰ ਇਸ ਦੁਨੀਆ ਵਿੱਚ ਵਫ਼ਾ ਦੇ ਨਾਮ ਤੇ ਲੁੱਟਣ ਵਾਲੇ, ਪਰ ਕੋਈ ਤੁਹਾਡੇ ਲਈ ਆਪਣੀਆਂ ਅੱਖਾਂ ਨਮ ਕਰਕੇ ਉਸ ਨੂੰ ਮੇਰਾ ਸਲਾਮ ਕਹਿਣਾ।